ਸ੍ਰੀ ਰਾਗ ਮਹੱਲਾ ਪੰਜਵਾ। ਮਨ ਤਨ ਧਨ ਜਿਨ ਪ੍ਰਭ ਦੀਆ,
ਜਿਸ ਵਾਹਿਗੁਰੂ ਨੇ ਮਨ ਸੂਖਮ ਸਰੀਰ ਦਿੱਤਾ ਹੈ, ਜਿਸ ਵਾਹਿਗੁਰੂ ਨੇ ਤਨ ਸਥੂਲ ਸਰੀਰ ਦਿੱਤਾ ਹੈ, ਜਿਸ ਵਾਹਿਗੁਰੂ ਨੇ ਧਨ ਸਾਨੂੰ ਵਰਤਣ ਵਾਸਤੇ ਦਿੱਤਾ ਹੈ ਪ੍ਰਭੂ ਨੇ, ਫਿਰ ਸਾਡੀ ਰੱਖਿਆ ਕਰਦਾ ਹੈ, ਸਹਿਜੇ ਸਵਾਰ ਕੇ ਸਾਡੇ ਸਰੀਰਾਂ ਦੀ ਰੱਖਿਆ ਕਰਦਾ ਹੈ, ਅੰਗਾਂ ਪ੍ਰਤੰਗਾਂ ਦੀ।
ਰਖਿਆ ਸਹਿਜ ਸਵਾਰ। ਸਰਬ ਕਲਾ ਕਰ ਥਾਪਿਆ,
ਸਾਰੀਆਂ ਕਲਾ ਸ਼ਕਤੀਆਂ ਪਾਤੀਆਂ ਤੇਰੇ 'ਚ, ਬੁੱਧੀ ਵਿੱਚ ਵਿਚਾਰ ਦਿੱਤੀ ਹੈ, ਸਮਝ ਦੀ ਅਕਲ ਅਤੇ ਬਾਣੀ 'ਚ ਬੋਲਣ ਦੀ ਸ਼ਕਤੀ ਦਿੱਤੀ ਹੈ, ਨੇਤਰਾਂ 'ਚ ਵੇਖਣ ਦੀ ਸ਼ਕਤੀ ਦਿੱਤੀ ਹੈ, ਕੰਨਾਂ 'ਚ ਸੁਣਨ ਦੀ ਸ਼ਕਤੀ ਦਿੱਤੀ ਹੈ, ਰਸਨਾ 'ਚ ਰਸ ਲੈਣ ਦੀ ਸ਼ਕਤੀ, ਜ਼ੁਬਾਨ 'ਚ ਬੋਲਣ ਦੀ, ਹੱਥਾਂ 'ਚ ਕਿਰਤ ਕਰਨ ਦੀ, ਪੈਰਾਂ 'ਚ ਤੁਰਨ ਦੀ, ਇਹ ਸਾਰੀਆਂ ਕਲਾ ਸ਼ਕਤੀਆਂ ਕਰਕੇ ਥਾਪਿਆ, ਤੈਨੂੰ ਸਥਾਪਨ ਕੀਤਾ, ਇਸ ਕੀਤਾ ਜਿਸ ਵਾਹਿਗੁਰੂ ਨੇ।
ਅੰਤਰ ਜੋਤ ਅਪਾਰ।
ਉਹ ਤੇਰੇ ਅੰਦਰ ਹੈ ਜੋਤੀ ਸਰੂਪ, ਪ੍ਰਕਿਰਤੀ ਦੇ ਪਾਰਾਵਾਰ ਤੇ ਤੂੰ ਪ੍ਰਕਿਰਤਿਕ ਚੀਜ਼ਾਂ ਵੇਖਣ ਗਿੱਝਿਆ ਹੋਇਆ, ਪ੍ਰਕਿਰਤੀ ਦੀਆਂ ਬਣਾਈਆਂ ਕਦੇ ਰਜੋ ਗੁਣ ਦੇ 'ਚ ਲਾਲ ਰੰਗ ਵੇਖਣ ਲੱਗ ਜਾਂਦਾ, ਕਦੇ ਸਤੋ ਗੁਣ ਚਿੱਟਾ ਰੰਗ ਵੇਖਣ ਲੱਗ ਜਾਂਦਾ, ਕਦੇ ਤਮੋ ਗੁਣ 'ਚ ਕਾਲਾ ਰੰਗ ਵੇਖਣ ਲੱਗ ਜਾਂਦਾ, ਉਹ ਕਦੇ ਮਿਸ਼ਰਤ ਰੰਗ ਵੇਖਣ ਲੱਗ ਜਾਂਦਾ। ਉਹ ਤਾਂ ਦ੍ਰਿਸ਼ਟਾ ਰੂਪ ਹੈ। ਉਹ ਪਰਮੇਸ਼ਰ ਐਸਾ ਹੈ, ਤੇਰੇ ਅੰਦਰ ਜੋਤੀ ਸਵਯੰ ਪ੍ਰਕਾਸ਼ ਸਰੂਪ ਹੈ।
ਅੰਤਰ ਜੋਤ ਅਪਾਰ,
ਅਪਾਰ ਪਰਮੇਸ਼ਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਅੰਦਰ ਹੈ ਜੋਤੀ ਸਰੂਪ ਤੇਰੇ।
ਸਦਾ ਸਦਾ ਪ੍ਰਭ ਸਿਮਰੀਐ।
ਉਸ ਪ੍ਰਭੂ ਦਾ ਜੇ ਪ੍ਰਗਟ ਦੇਖਣੀ ਚਾਹੁੰਦਾ, ਸਦਾ ਸਦਾ ਵਾਹਿਗੁਰੂ ਦਾ Simran ਕਰਿਆ ਕਰ,
ਅੰਤਰ ਰਖ ਔਰ ਧਾਰ,
ਅੰਦਰ ਵੀ ਦਿਲ ਦੇ ਵਸਾ ਕੇ ਰੱਖਿਆ ਕਰ।
ਮੇਰੇ ਮਨ ਹਰ ਬਿਨ ਅਵਰ ਨਾ ਕੋ।
ਹੇ ਮੇਰੇ ਮਨ, ਜੋ ਤੇਰੇ ਅੰਦਰ ਬ੍ਰਹਮ ਦ੍ਰਿਸ਼ਟੀ ਹੋ ਗਈ, ਮਹਾਰਾਜ ਤੋਂ ਬਗੈਰ ਅਵਰ ਸਥਾਨ ਤੇ ਹੋਰ ਕੋਈ ਨਹੀਂ ਹੈ।
ਪ੍ਰਭ ਸਰਣਾਈ ਸਦਾ ਰਹੋ,
ਇਸ ਕਰਕੇ ਮਹਾਰਾਜ ਦੀ ਸ਼ਰਨ ਹਰ ਵਕਤ ਪਿਆ ਰਹੋ, ਤੈਨੂੰ ਕਿਸੇ ਪ੍ਰਕਾਰ ਦਾ ਦੁੱਖ ਕਲੇਸ਼ ਕੋਈ ਨਹੀਂ ਜਾਪੇਗਾ, ਮਹਾਰਾਜ ਕਿਰਪਾ ਕਰਨਗੇ।
ਦੂਖ ਨਾ ਵਿਆਪੈ ਕੋ। ਰਹਾਉ ਰਤਨ ਪਦਾਰਥ ਮਾਨਕਾ,
ਇਹ ਜਿਹੜੇ ਰਤਨ ਹਨਗੇ ਦੁਨੀਆ ਦੇ ਵਿੱਚ, ਪਦਾਰਥ ਹਨਗੇ ਅਤੇ ਮਾਨਕ ਆਦਿਕ ਹਨ, ਸੋਨਾ ਹੈ, ਚਾਂਦੀ ਹੈ, ਖਾਕ ਧਰਤੀ ਆਦਿਕ ਹੈ।
ਸੋਇਨਾ ਰੂਪਾ ਖਾਕ।
ਜਿਹੜੇ
ਮਾਤ ਪਿਤਾ ਸੁਤ ਬੰਧ ਪਾ,
ਮਾਂ ਪਿਓ ਪੁੱਤਰ ਸੰਬੰਧੀ ਜਿੰਨੇ ਹਨ, ਬਿਨਾਂ ਵਾਹਿਗੁਰੂ ਤੋਂ ਸਾਰੇ ਝੂਠੇ ਸਾਕ ਨਾਤੇ ਹਨ, ਇਹਨਾਂ 'ਚ ਨਾ ਫਸ, ਉਸ ਦੀ ਚਿੱਤ ਲਾ ਜਿਹਨੇ ਤੈਨੂੰ ਪੈਦਾ ਕੀਤਾ, ਜਿਸ ਰੱਖਿਆ ਕੀਤੀ ਹੈ।
ਕੂੜੇ ਸਭੇ ਸਾਕ। ਜਿਨ ਕੀਤਾ ਤਿਸਹਿ ਨਾ ਜਾਣਈ,
ਜਿਸ ਵਾਹਿਗੁਰੂ ਨੇ ਪੈਦਾ ਕੀਤਾ ਹੈ ਜੀਵ, ਤੂੰ ਉਸ ਨੂੰ ਜਾਣਦਾ ਨਹੀਂ ਹੈ।
ਮਨ ਮੁਖ ਪਸ ਨਾਪਾਕ।
ਤਾਂਹੀਓ ਤੂੰ ਮਨਮੁਖ ਹੈ ਨਾ, ਇਸ ਕਰਕੇ ਪਸ਼ੂਆਂ ਵਾਲਾ ਸੁਭਾਅ ਹੈ ਤੇਰਾ। ਪਸ਼ੂ ਖਾ ਲੈਂਦਾ, ਪੀ ਲੈਂਦਾ, ਸੌ ਲੈਂਦਾ ਹੈ ਤੇ ਵਗਦਾ ਹੈ, ਸੰਤਾਨ ਪੈਦਾ ਕਰ ਲੈਂਦਾ, ਉਹ ਤੇਰਾ ਸੁਭਾਅ ਹੈ। ਤੇ ਨਪਾਕ ਅਪਵਿੱਤਰ ਹੋ ਰਿਹਾ ਪਸ਼ੂਆਂ ਨਾਲੋਂ ਵੀ। ਪਸ਼ੂ ਘਾਹ ਖਾ ਕੇ ਦੁੱਧ ਦਿੰਦੇ ਹੈ, ਤੂੰ ਸੱਤੀ ਪਦਾਰਥ ਖਾ ਕੇ ਵਿਸ਼ਟਾ ਕਰਦਾ ਹੈ, ਇਸ ਕਰਕੇ ਪਵਿੱਤਰ ਹੈ ਤੂੰ।
ਅੰਤਰ ਬਾਹਰ ਰਵ ਰਹਿਆ,
ਉਹ ਮੇਰਾ ਵਾਹਿਗੁਰੂ ਤੇਰੇ ਸਰੀਰ ਦੇ ਅੰਦਰ ਵੀ ਹੈ, ਬਾਹਰ ਵੀ ਹੈ, ਸਾਰੇ ਵਿਆਪਕ ਹੋ ਰਿਹਾ ਹੈ।
ਤਿਸਨੂੰ ਜਾਣੈ ਦੂਰ।
ਉਸ ਅੰਤਰਜਾਮੀ ਨੂੰ ਦੂਰ ਸਮਝਦਾ ਵੀ ਹੈ ਨਹੀਂ, ਨਾ ਮਨੂੰ ਮਸਤੀ ਹੈ ਜੇ ਤੂੰ ਸਮਝਦਾ ਵੀ ਹੈ, ਬਾਹਲਾ ਸਿਆਣਪ ਜੇ ਕਰੇ।
ਤ੍ਰਿਸ਼ਨਾ ਲਾਗੀ ਰਚ ਰਹਿਆ,
ਰਸਾਂ ਕਸਮ ਤ੍ਰਿਸ਼ਨਾ ਤੈਨੂੰ ਕਿੰਨੀ ਲੱਗੀ ਹੋਈ ਹੈ, ਇਹਦੇ ਚ ਹਰ ਵਕਤ ਰਚ ਰਿਹਾ
ਅੰਤਰ ਹਉਮੈ ਕੂੜ,
ਅੰਦਰ ਤੇਰੇ ਦੇਹ ਦੀ ਹੰਗਤਾ ਪਈ, ਮੈਂ ਦੇਹ ਹਾਂ, ਮੈਂ ਦੇਹ ਹਾਂ, ਇਹ ਕੂੜੀ ਝੂਠੀ ਹਉਮੈ ਪਈ ਹੋਈ ਹੈ ਤੇਰੇ ਅੰਦਰ।
ਭਗਤੀ ਨਾਮ ਵਿਹੂਣਿਆ।
ਸੱਚੇ ਪਾਤਸ਼ਾਹ ਦੀ ਭਗਤੀ ਨਹੀਂ ਕੀਤੀ ਤਾਂ ਹੀ ਹਉਮੈ ਚਿੰਬੜੀ ਹੈ ਪਰਮੇਸ਼ਰ ਦੇ ਨਾਮ ਤੋਂ ਬਗੈਰ।
ਆਵਹਿ ਵੰਜਹਿ ਪੂਰ,
ਇਸ ਪ੍ਰਕਾਰ ਆਉਂਦੇ ਆ ਜਨਮ ਧਾਰ ਕੇ, ਵੰਝਾਂ ਚਲੇ ਜਾਂਦੇ ਪੂਰਾਂ ਦੇ ਪੂਰ ਬੈਤਰਨੀ ਨਦੀ ਤੋਂ। ਇਸ ਪ੍ਰਕਾਰ ਸੰਸਾਰ ਕੂਕਾਂ ਪਈਆਂ ਰਾਹੀਂ ਕੂਕਾਂ ਬੇਦਾਂ ਸ਼ਾਖਾਂ ਦੁਆਰਾ ਪੈ ਰਹੀਆਂ, ਸਭ ਰੋਂਦੇ ਕੁਰਲਾਉਂਦੇ ਪੂਰਾਂ ਦੇ ਪੂਰ, ਕਈ ਮਰ ਮਰ ਕੇ ਜਾ ਰਹੇ ਹੈ, ਕੋਈ ਜੰਮ ਜੰਮ ਕੇ ਆ ਰਹੇ ਹਨ।
ਰਾਖ ਲੇਹੁ ਪ੍ਰਭ ਕਰਨਹਾਰ।
ਹੇ ਵਾਹਿਗੁਰੂ, ਤੂੰ ਜਗਤ ਨੂੰ ਕਰਨ ਵਾਲਾ ਹੈ, ਆਪ ਹੀ ਕਿਰਪਾ ਕਰਕੇ ਰੱਖ ਲੈ, ਕਿਰਪਾ ਕਰਨ ਵਾਲਾ ਹੈ।
ਜੀਅ ਜੰਤ ਕਰ ਦਇਆ,
ਇਹ ਮਹਾਰਾਜ ਜਿੰਨੇ ਜੀਵ ਜੰਤ ਤੇ ਆਪ ਦਇਆ ਕਰੋ ਸੱਚੇ ਪਾਤਸ਼ਾਹ, ਆਪ ਦਾ ਦਿਆਲੂ ਸੁਭਾਅ ਹੈ, ਦਿਆਲਤਾ ਕਰਕੇ ਰੱਖ ਲਓ। ਮਹਾਰਾਜ ਸਾਹਿਬ ਸਾਂਝੀ ਅਰਦਾਸ ਕਰ ਰਹੇ ਹੈ ਸਾਰਿਆਂ ਦੇ ਬਚਾਅ ਵਾਸਤੇ।
ਬਿਨ ਪ੍ਰਭ ਕੋਈ ਨਾ ਰਖਨਹਾਰ।
ਹੇ ਪ੍ਰਭੂ ਅਕਾਲ ਪੁਰਖ, ਆਪ ਤੋਂ ਬਗੈਰ ਰੱਖਿਆ ਕਰਨ ਵਾਲਾ ਵੀ ਕੌਣ ਹੈ ਇਸ ਵਿੱਚ?
ਮਹਾ ਬਿਕਟ ਜਮ ਭਇਆ,
ਮਹਾ ਬਿਕਟ ਨਾ ਕੱਟਿਆ ਜਾਣ ਵਾਲਾ ਜਮ ਦਾ ਭੈ ਹੋ ਰਿਹਾ ਹੈ। ਇਹ ਜਮਾਂ ਦਾ ਭੈ ਜਿਹੜਾ ਹੈ, ਜਮਦੂਤਾਂ ਦਾ ਅਜਰਾਈਲ, ਮੀਕਾਈਲ, ਮੇਕਾਈਲ, ਇਸਰਾਈਲ, ਜਬਰਾਈਲ, ਅਸਰਾਈਲ ਆਦਿਕ, ਇਹਨਾਂ ਦਾ ਬਹੁਤ ਜਮ ਨਾ ਕੱਟੇ ਜਾਣ ਵਾਲਾ ਭੈ ਹੋ ਪੈ ਰਿਹਾ ਹੈ। ਇਸ ਪ੍ਰਕਾਰ ਦਾ ਜਮ ਚਿੰਬੜ ਰਿਹਾ ਹੈ ਜੀਆਂ ਦੇ ਤਾਈਂ।
ਨਾਨਕ ਨਾਮ ਨਾ ਵਿਸਰੋ।
ਸਤਿਗੁਰੂ ਜੀ ਕਹਿੰਦੇ ਆ, ਸੱਚੇ ਪਾਤਸ਼ਾਹ ਦਾ ਨਾਮ ਨਾ ਭੁੱਲ ਹੇ ਪਿਆਰਿਆ, ਜੇ ਹੋਰ ਨਹੀਂ ਕੋਈ ਕਰਨਾ ਚਾਹੁੰਦਾ।
ਕਰ ਆਪਣੀ ਹਰ ਮਾਇਆ।
ਅਤੇ ਜਦੋਂ ਨਾਮ ਜਪਿਆ ਜਾਵੇ ਅਰਦਾਸ ਜੁੜ ਜਿਆ ਕਰ, ਕਿਹਾ ਕਰ, ਹੇ ਹਰੀ ਅਕਾਲ ਪੁਰਖ, ਆਪਣੀ ਮਾਇਆ ਮਿਹਰਬਾਨੀ ਕਰ, ਆਪਦਾ ਨਾਮ ਨਾ ਕਦੇ ਭੁੱਲੇ।
ਸ੍ਰੀ ਰਾਗ ਮਹੱਲਾ ਪੰਜਵਾਂ।
ਮੇਰਾ ਤਨ ਅਰ ਧਨ ਮੇਰਾ,
ਇਹ ਜਿਹੜੀ ਮੇਰ ਕਰੀ ਬੈਠਾ ਹੈ ਵੀ ਮੇਰਾ ਇਹ ਤਨ ਸਰੀਰ ਹੈ, ਇਹ ਤਾਂ ਹੱਡ ਚਮੜਾ ਰਗਤ ਬਿੰਦ ਕਾ, ਇਹ ਤੈਨੂੰ ਤੂੰ ਮੇਰ ਕਰਦਾ ਹੈ। ਤੇ ਧਨ ਜਿਹੜਾ ਹੈ ਇਹ ਵਰਤਣ ਵਾਸਤੇ ਤੈਨੂੰ ਮਾਰਨ ਤੇ ਜਿਹੜਾ ਧਨ ਦੀ ਮੇਰ ਕਰਦਾ ਹੈ।
ਰਾਜ ਰੂਪ ਹੈ ਦੇਸ।
ਇਹ ਮੇਰਾ ਰਾਜ ਹੈ, ਇਹ ਮੇਰਾ ਰੂਪ ਸੁੰਦਰ ਹੈ, ਇਹ ਮੇਰੇ ਦੇਸ਼ ਹੈ, ਇਹ ਮੇਰੇ ਅੰਗ ਹੈ, ਇਹ ਮੇਰਾ ਮਨੋਰਾਜ ਫੁਰਨਾ ਹੈ, ਇਹ ਮੇਰਾ ਰੂਪ ਆਕਾਰ ਹੈ, ਇਹ ਮੇਰੇ ਦੇਸ਼ ਅੰਗ ਹਨ ਕਿ ਮੇਰੇ ਸਾਧਨ ਹੈ, ਐਨੀ ਹਉਮੈ ਕਰੀ ਫਿਰਦਾ ਹੈ।
ਸੁਤ ਦਾਰਾ ਬਨਤਾ ਅਨੇਕ,
ਇਹ ਮੇਰਾ ਪੁੱਤਰ ਹੈ, ਇਹ ਮੇਰੀ ਇਸਤਰੀ ਹੈ, ਇਹ ਮੇਰੀ ਨੂੰਹ ਹੈ। ਸਤਦਾਰਾ ਮੇਰਾ ਪੁੱਤਰ ਹੈ, ਮੇਰੇ ਪੁੱਤਰ ਦੀ ਇਸਤਰੀ ਨੂੰਹ ਹੈ, ਮੇਰੀ ਬੰਤਾ ਆਪਣੀ ਇਸਤਰੀ ਹੈ।
ਬਨਤਾ ਅਨੇਕ, ਬਹੁਤ ਰੰਗ ਅਰ ਵੇਸ।
ਅਨੇਕਾਂ ਸਾਕ ਸੰਬੰਧੀ ਜਿਹੜੇ ਹਨ ਬਹੁਤ ਰੰਗਾਂ ਰੰਗਾਂ ਦੇ ਅਰ ਵੇਸ ਸੋਹਣੇ ਬਣਾਉਣਾ, ਕਦੇ ਲਾਲ ਬੁੱਲਾਂ ਨੂੰ ਰੰਗ ਕੇ ਲਹੂ ਵਰਗੇ ਕਰ ਲੈਂਦੇ, ਕਦੇ ਅਨੇਕ ਤਰ੍ਹਾਂ ਦੇ ਭੇਸ ਹੋਰ ਤਰ੍ਹਾਂ ਦੀਆਂ ਪੁਸ਼ਾਕਾਂ ਦਾ ਹੀ ਅੰਤ ਨਹੀਂ, ਕਦੇ ਤਾਹਾਂ ਨੂੰ ਹੀ ਕਦੇ ਠਾਹ ਨੂੰ ਹੀ ਜਾਂਦੀਆਂ। ਸੋ ਬੇਅੰਤ ਤਰ੍ਹਾਂ ਦੇ ਲਿਬਾਸ ਬਣਾ ਲੈਂਦਾ, ਕਦੇ ਫਕੀਰ ਬਣ ਜਾਂਦਾ, ਕਦੇ ਅਮੀਰ ਬਣ ਜਾਂਦਾ।
ਹਰ ਨਾਮ ਹਿਰਦੈ ਨਾ ਵਸਈ,
ਜਿੰਨਾ ਚਿਰ ਹਰੀ ਅਕਾਲ ਪੁਰਖ ਦਾ ਨਾਮ ਨਹੀਂ ਨਾ ਹਿਰਦੇ 'ਚ ਵਸਦਾ ਹੈ,
ਕਾਰਜ ਕਿਤੈ ਨਾ ਲੇਖ।
ਓਨਾ ਚਿਰ ਬੰਦਿਆਂ ਤੇਰਾ ਕਾਰਜ ਕੀਤੇ ਕਿਸੇ ਲੇਖੇ 'ਚ ਨਹੀਂ, ਸਭ ਨਿਸਫਲ ਜਾਂਦੇ ਹਨ ਕਰਤੱਵ ਕੀਤੇ ਹੋਏ।
ਮੇਰੇ
ਪ੍ਰਵਾਨਗੀ ਚ ਨਹੀਂ ਵਾਹਿਗੁਰੂ ਦੇ ਦਰ ਵਿੱਚ।
ਮਨ ਹਰ ਹਰ ਨਾਮ ਧਿਆਏ।
ਇਹ ਮੇਰੇ ਪਿਆਰੇ ਮਨਾ, ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਹਦੇ ਅੰਮ੍ਰਿਤ ਨਾਮ ਨੂੰ ਧਿਆਇਆ ਕਰ।
ਕਰ ਸੰਗਤ ਨਿਤ ਸਾਧ ਕੀ,
ਜਿਨ੍ਹਾਂ ਨੂੰ ਅੱਠੇ ਪਹਿਰ Simran ਦਾ ਚਾਅ ਹੈ, ਉਹਨਾਂ ਗੁਰਮੁਖਾਂ ਪਿਆਰਿਆਂ ਸੰਤਾਂ ਦੀ ਸੰਗਤ ਕਰ।
ਗੁਰ ਚਰਨੀ ਚਿਤ ਲਾਏ।
ਪਰ ਨਾਲ ਗੁਰੂ ਸਾਹਿਬ ਦਾ ਸਿੱਖ ਬਣਿਆ ਰਹੀਂ, ਐਵੇਂ ਨਾ ਹੋਰ ਦਾ ਚੇਲਾ ਜਾ ਬਣੀ। ਗੁਰੂ ਸਾਹਿਬ ਦੇ ਚਰਨਾਂ ਨਾਲ ਚਿੱਤ ਨੂੰ ਲਾਉਣਾ ਕਰ।
ਰਹਾਉ ਨਾਮ ਨਿਧਾਨ ਧਿਆਈਐ,
ਇਹ ਨਾਮ ਦਾ ਖਜ਼ਾਨਾ ਸੱਚੇ ਪਾਤਸ਼ਾਹ ਦਾ ਧਿਆਨਾ ਕਰੀਏ।
ਮਸਤਕ ਹੋਵੈ ਭਾਗ।
ਜੇ ਮੱਥੇ ਦੇ ਚੰਗੇ ਭਾਗ ਹੋਣ ਤਾਂ ਧਿਆਇਆ ਜਾਂਦਾ ਹੈ।
ਕਾਰਜ ਸਭ ਸਵਾਰੀਐ,
ਸਾਰੇ ਕਾਰਜ ਆਪਦੇ ਲੋਕ ਪਰਲੋਕ ਦੇ ਧੰਨੇ ਦੀਆਂ ਗਊਆਂ ਚਾਰੀਆਂ ਮਹਾਰਾਜ ਨੇ। ਕਬੀਰ ਦਾ ਜੱਗ ਸਪੂਰਨ ਕੀਤਾ, ਨਾਮਦੇਵ ਦਾ ਛਪਰਾ ਬੰਨਿਆ, ਡੇਰਾ ਫੇਰਿਆ, ਮੂਈ ਗਊ ਜਵਾਈ। ਕਿਹੜੇ ਕਿਹੜੇ ਕੰਮ ਗਿਣੀਏ ਜਿਹੜੇ ਨਾ ਪੂਰੇ ਹੋ ਸਕਣ। ਕਿਉਂ ਲੋਕ ਪਰਲੋਕ ਦੇ ਸਾਰੇ ਕਾਰਜ ਸਵਾਰ ਲਈਏ।
ਗੁਰ ਕੀ ਚਰਨੀ ਲਾਗ।
ਸਤਿਗੁਰੂ ਸਾਹਿਬ ਦੇ ਚਰਨਾਂ ਕਮਲਾਂ 'ਚ ਲੱਗ ਕਰਕੇ
ਹਉਮੈ ਰੋਗ ਭ੍ਰਮ ਕਟੀਐ,
ਜਿਹੜੀ ਤੇਰੀ ਹਉਮੈ ਫੁਰ ਰਹੀ ਹੈ ਦੇਹ ਦੀ, ਤੇ ਰੋਗ ਜਿਹੜਾ ਹਉਮੈ ਦਾ ਤੇ ਭਰਮ ਹੈ ਸਰੂਪ ਦਾ ਜਿਹੜਾ, ਇਹ ਸਭ ਕੱਟਿਆ ਜਾਏਗਾ।
ਨਾ ਆਵੈ ਨਾ ਜਾਗ।
ਨਾ ਤੂੰ ਆਵੇਂਗਾ ਜਨਮ ਧਾਰ ਕੇ, ਨਾ ਜਾਗ ਜਾਵੇਂਗਾ ਮਰ ਕਰਕੇ ਪਰਲੋਕ ਨੂੰ ਜਾਗ ਜਾਵੇਂਗਾ ਨਹੀਂ।
ਕਰ ਸੰਗਤ ਤੂੰ ਸਾਧ ਕੀ,
ਜਿਨ੍ਹਾਂ ਨੂੰ ਸਵਾਸ ਗਰਾਸ ਨਹੀਂ ਭੁੱਲਦਾ, ਇਹਨਾਂ ਇਹੋ ਜਿਹੇ ਪਿਆਰਿਆਂ ਦੀ ਸੰਗਤ ਕਰਿਆ ਕਰ।
68 ਤੀਰਥ ਨਾਉ।
ਇਹ 68 ਤੀਰਥਾਂ ਦਾ ਇਸ਼ਨਾਨ ਹੈ ਜਿਹੜਾ ਸੰਗਤ ਕਰਨੀ ਹੈ।
ਜੀਉ
ਜਿਹੇ ਜਿਹੇ 68 ਤੀਰਥਾਂ ਤੇ ਨਹਾ ਲਿਆ, ਜਿਹਾ ਜਿਹਾ ਸਾਧ ਸੰਗਤ ਦੇ ਦਰਸ਼ਨ ਕਰ ਲਏ।
ਪ੍ਰਾਣ ਮਨ ਤਨ ਹਰੇ,
ਅੰਦਰ 68 ਤੀਰਥ ਘਾਟ ਆ, ਉਹਨਾਂ 'ਚ ਇਸ਼ਨਾਨ ਕਰ, ਸਾਰੇ ਗੁਣ ਪ੍ਰਗਟ ਹੋਣਗੇ ਅੰਦਰ।
ਜੀਉ ਪ੍ਰਾਣ ਮਨ ਤਨ ਹਰੇ।
ਇਹ ਜ਼ਿੰਦਗੀ ਵੀ, ਪ੍ਰਾਣ ਵੀ, ਮਨ ਵੀ, ਤਨ ਸਾਰੇ ਸਬਜ਼ ਹੋ ਜਾਣਗੇ ਨਾਮ ਕਰਕੇ।
ਸਾਚਾ ਏਉ ਸੁਆਉ,
ਸੱਚਾ ਇਹ ਪ੍ਰਯੋਜਨ ਸਮਝ, ਲਾਭ ਸਮਝਣਾ ਕਰ।
ਐਥੈ ਮਿਲੈ ਵਡਾਈਆ।
ਐਸ ਲੋਕ 'ਚ ਵੀ ਤੈਨੂੰ ਭਾਈ ਵਡਿਆਈਆਂ ਮਿਲਣਗੀਆਂ।
ਦਰਗਹਿ ਪਾਵਹਿ ਥਾਉ,
ਸੱਚਖੰਡ ਵਿੱਚ ਵੀ ਜਾ ਕੇ ਸਥਾਨ ਪਾਵੇਂਗਾ। ਰੇਰੇ ਦਰਗੇ ਕਹਿ ਨਾ ਕੋਊ, ਆਓ ਬੈਠ ਆਦਰ ਸੁਭ ਦੇਊ।
ਕਰੇ ਕਰਾਏ ਆਪ ਪ੍ਰਭ।
ਆਪ ਹੀ ਜਗਤ ਨੂੰ ਪੈਦਾ ਕੀਤਾ ਉਸ ਪਰਮੇਸ਼ਰ ਨੇ, ਆਪ ਹੀ ਕਰਾਉਂਦਾ ਬ੍ਰਹਮਾ ਆਦਿਕਾਂ ਦੇ ਪਾਸੋਂ।
ਸਭ ਕਿਛ ਤਿਸ ਹੀ ਹਾਥ,
ਇਸ ਪਰਮੇਸ਼ਰ ਦੇ ਹੀ ਹੱਥ ਸਭ ਕੁਝ ਅਧੀਨ ਰੱਖਿਆ ਹੋਇਆ ਹੈ।
ਮਾਰ ਆਪੇ ਜੀਵਾਲਦਾ।
ਆਪ ਹੀ ਸਾਰਿਆਂ ਦੇ ਅੰਤ ਸਮਾਂ ਲਿਆ ਕੇ ਮਾਰ ਕਰਕੇ ਆਪ ਹੀ ਜਿਉਂਦੇ ਕਰਨ ਵਾਲਾ ਹੈ। ਜੀਵਤ ਭਾਵ ਤੋਂ ਮਾਰ ਕੇ ਗੁਰਾਂ ਦੁਆਰਾ ਆਪ ਹੀ ਜਿਉਂਦੇ ਕਰਦਾ ਵਾਹਿਗੁਰੂ ਦੇ ਸਰੂਪ ਵੱਲ, ਸੰਸਾਰ ਵੱਲੋਂ ਮਾਰ ਕੇ ਪਰਮਾਰਥੀ ਜੀਵਨ ਵੱਲ ਆਪ ਹੀ ਜਿਵਾਉਣ ਵਾਲਾ ਹੈ।
ਅੰਤਰ ਬਾਹਰ ਸਾਥ।
ਉਹ ਅੰਦਰ ਵੀ ਬਾਹਰ ਵੀ ਤੇਰੇ ਸਾਥੀ ਹੈ ਲੋਕ ਪਰਲੋਕ ਵਿੱਚ।
ਨਾਨਕ ਪ੍ਰਭ ਸਰਣਾਗਤੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਵਾਹਿਗੁਰੂ ਦੀ ਸ਼ਰਨ ਪ੍ਰਾਪਤ ਹੋ,
ਸਰਬ ਘਟਾਂ ਕੇ ਨਾਥ।
ਉਹ ਸਾਰਿਆਂ ਘਟਾਂ ਦਾ ਨਾਥ ਸੁਆਮੀ ਹੈ ਪਰਮੇਸ਼ਰ।